ਜਿਹੜੇ ਇੱਥੇ ਤੋੜੇ ਲਗਾਏ ਜਾ ਰਹੇ ਨੇ ਤੇ ਜਾਲ ਵੀ ਜਿਹੜਾ ਬੰਨ੍ਹ ਕੇ ਮਜ਼ਬੂਤੀ ਇਸ ਬੰਨ੍ਹ ਦੀ ਕੀਤੀ ਜਾ ਰਹੀ ਹੈ। ਸੋ ਲਗਾਤਾਰ ਨੌਜਵਾਨ ਦੇਖ ਰਹੇ ਹੋ ਤੁਸੀਂ, ਮਿਲਟਰੀ ਦੇ ਵੀ, ਫੌਜ ਦੇ ਵੀ ਇੱਥੇ ਲੱਗੇ ਹੋਏ ਨੇ। ਤਾਂ ਇਹ ਬਾਬਾ ਜੀ, ਕੀ ਕਹੋਗੇ, ਲਗਾਤਾਰ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਬਾਬਿਆਂ ਨੇ ਇੱਥੇ ਸੇਵਾ ਸੰਭਾਲੀ ਹੈ, ਤਾਂ ਕਹਿ ਸਕਦੇ ਹਾਂ ਕਿ ਜਿਹੜਾ ਬੰਨ੍ਹ ਹੁਣ ਤੱਕ ਬਚਿਆ ਏ, ਉਹਨਾਂ ਦੀ ਸੇਵਾ ਦੇ ਨਾਲ ਹੀ ਬਚਿਆ ਹੈ। ਕੀ ਕਹਿਣਾ ਚਾਹੋਗੇ?
ਜਦੋਂ ਦਾ ਪਾਣੀ ਆਇਆ, ਇਸ ਗੱਲ ਨੂੰ ਮਹੀਨਾ ਸਵਾ ਮਹੀਨਾ ਲੰਘ ਹੀ ਚੱਲਿਆ ਪਾਣੀ ਆਏ ਨੂੰ। ਕੋਈ ਦਿਨ ਵੱਧ ਵੀ ਘੱਟ ਹੋ ਸਕਦਾ ਥੋੜ੍ਹਾ ਬਹੁਤਾ। ਤੇ ਜਦੋਂ ਦੇ ਆਏ ਆ, ਉਦੋਂ ਦੇ ਸਾਰਿਆਂ ਸਿੰਘਾਂ ਦੀਆਂ ਡਿਊਟੀਆਂ ਲਾਈਆਂ। ਆਹ ਬੰਨ੍ਹ ਜਿਹੜਾ ਇੱਥੋਂ ਪਿੱਛੇ ਪਿੱਛੇ ਆ, ਤੇ ਉਹ ਮਾੜਾ ਜਿਹਾ ਟੁੱਟਾ ਤੇ ਮੇਹਰ ਸਿੰਘ ਨੇ ਆਂਦਾ, ਇਹਨੇ ਫੋਨ ਕੀਤਾ ਵੀ ਇਹ ਬੰਨ੍ਹ ਟੁੱਟ ਚੱਲਿਆ, ਦਵਾ ਦਵਾ ਆ ਜਾਓ। ਤੇ ਅਸੀਂ ਸੰਗਤਾਂ ਲੱਦੀਆਂ ਸੀ ਗੱਡੀ ਦੇ ਹਰੀਕੇ, ਉੱਥੋਂ ਲੱਦ ਕੇ ਤੇ ਮੁੰਡੇ ਨੇ ਫੋਨ ਕੀਤਾ, ਅਸੀਂ ਉਹ ਸਾਰੀ ਸੰਗਤ ਜਿਹੜੀ ਇੱਥੇ ਲੈ ਆਏ। ਇੱਥੇ ਵੇਖਿਆ ਤਾਂ ਤੇੜ ਪਾਟੀ ਸੜਕ ਦੇ ਲਾਗੇ, ਮੈਂ ਇੰਨੀ ਕੁ ਰਹਿ ਗਿਆ ਵਿੱਥ ਇੰਨੀ ਸੀ। ਜੇ ਆਹ ਰਾਤ ਟੁੱਟ ਜਾਂਦਾ, ਰਾਤ ਅਸੀਂ 3 ਵਜੇ ਦੇ ਲੱਗੇ ਰਹੇ ਇੱਥੇ, ਜੇ ਆਹ ਟੁੱਟ ਜਾਂਦਾ ਤਾਂ ਇਹਨਾਂ ਕੋਲ ਨਿਆਣੇ ਵੀ ਨਹੀਂ ਨਿਕਲਣੇ ਤੇ ਨਾ ਇਹਨਾਂ ਕੋਲ ਪਸ਼ੂ ਨਿਕਲਣੇ। ਆਰਮੀ ਵਾਲੇ ਸਾਡੇ ਨਾਲ ਵੀ ਲੱਗੇ ਹੋਏ ਆ, ਇਹਨਾਂ ਨੂੰ ਅੱਜ 8-10 ਦਿਨ ਹੋ ਗਏ ਸਾਡੇ ਨਾਲ ਲੱਗਿਆਂ ਨੂੰ। ਇਹ ਉੱਥੇ ਆਪਣੇ ਮਰੜੀ ਸਾਡੇ ਨਾਲ ਲੱਗੇ ਰਹੇ ਆ, 3-4 ਦਿਨ ਉੱਥੇ ਲਾਏ ਆ। ਫਿਰ ਇੱਥੇ ਦੇਖਿਆ ਵੀ ਜ਼ਿਆਦਾ ਮੁਸ਼ਕਲ ਆ, ਫਿਰ ਇੱਥੇ ਆ ਗਏ ਆ।
Punjabi lok channel ਤੁਸੀਂ ਦੇਖ ਰਹੇ ਹੋ, ਮੈਂ ਰਵੀ ਖਹਿਰਾ। ਥਾਂ ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ। ਸੋ ਇਹ ਤਸਵੀਰਾਂ ਨੇ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸਭਰਾ ਦੇ ਧੁੱਸੀ ਬੰਨ੍ਹ ਦੀਆਂ। ਸੋ ਇਹ ਜਿਹੜਾ ਬੰਨ੍ਹ ਹੈ, ਇਹ ਲਗਾਤਾਰ ਦੱਸਿਆ ਜਾ ਰਿਹਾ ਕਿ ਬੰਨ੍ਹ ਇਹ ਕਮਜ਼ੋਰ ਹੋਇਆ ਤੇ ਇੱਥੇ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਬਾਬਾ ਜੀ ਵੱਲੋਂ ਸੇਵਾ ਸੰਭਾਲੀ ਗਈ ਤੇ ਇਸ ਜਿਹੜਾ ਬੰਨ੍ਹ ਨੂੰ ਕਹਿ ਸਕਦੇ ਹਾਂ ਕਿ ਉਹਨਾਂ ਵੱਲੋਂ ਟੁੱਟਣ ਤੋਂ ਬਚਾ ਲਿਆ ਗਿਆ। ਸੋ ਤਸਵੀਰਾਂ ਇਸ ਵੇਲੇ ਤੁਹਾਨੂੰ ਦਿਖਾ ਰਹੇ ਹਾਂ ਪਹਿਲਾਂ ਬਿਆਸ ਦਰਿਆ ਦੀਆਂ। ਪਾਣੀ ਦਾ ਵਹਾਵ ਬਹੁਤ ਤੇਜ਼ ਹੈ। ਇੱਥੇ ਹਜ਼ਾਰਾਂ ਏਕੜ ਜਿਹੜੀ ਫਸਲ ਤਬਾਹ ਹੋ ਚੁੱਕੀ ਹੈ। ਮੰਡ ਏਰੀਏ ਦੇ ਵਿੱਚ ਜਿਹੜੇ ਘਰ ਨੇ, ਉਹ ਵੀ ਪੂਰੀ ਤਰ੍ਹਾਂ ਨੁਕਸਾਨੇ ਗਏ ਨੇ। ਤਾਂ ਕਿਤੇ ਨਾ ਕਿਤੇ ਇਹ ਜਿਹੜਾ ਸਭਰਾ ਦਾ ਬੰਨ੍ਹ ਹੈ, ਇਹ ਬਹੁਤ ਮਜ਼ਬੂਤੀ ਇਸ ਦੀ ਨਾ ਹੁੰਦੀ ਤਾਂ ਕਈ ਵੱਡੇ ਨੁਕਸਾਨ ਜਾਂ ਕਈ ਵੱਡੇ ਪਿੰਡਾਂ ਨੂੰ ਇੱਥੋਂ ਨੁਕਸਾਨ ਪਹੁੰਚ ਸਕਦਾ ਸੀ। ਤਾਂ ਹੁਣ ਤਸਵੀਰਾਂ ਵਿੱਚ ਤੁਸੀਂ ਦੇਖੋਗੇ ਕਿ ਇੱਥੇ ਫੌਜ ਵੀ ਜਿਹੜੀ ਆਪਣੀ ਡਿਊਟੀ ਨਿਭਾਉਂਦੀ ਨਜ਼ਰ ਆ ਰਹੀ ਹੈ ਤੇ ਉਹ ਵੀ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਲਗਾਤਾਰ ਜਿਹੜੇ ਇੱਥੇ ਤੋੜੇ ਲਗਾਏ ਜਾ ਰਹੇ ਨੇ ਤੇ ਜਾਲ ਵੀ ਜਿਹੜਾ ਬੰਨ੍ਹ ਕੇ ਮਜ਼ਬੂਤੀ ਇਸ ਬੰਨ੍ਹ ਦੀ ਕੀਤੀ ਜਾ ਰਹੀ ਹੈ। ਸੋ ਲਗਾਤਾਰ ਸੇਵਾਦਾਰ ਵੀ ਡਟੇ ਹੋਏ ਨੇ। ਗੱਲ ਕਰੀ ਜਾਵੇ ਤਾਂ ਬਾਬਾ ਸਰਹਾਲੀ ਸਾਹਿਬ ਵਾਲੇ ਜੋ ਇਹ ਲਗਾਤਾਰ ਇੱਥੇ ਆਪਣੀ ਸੇਵਾ ਕਰ ਰਹੇ ਨੇ। ਤਾਂ ਨੌਜਵਾਨ ਦੇਖ ਰਹੇ ਹੋ ਤੁਸੀਂ, ਮਿਲਟਰੀ ਦੇ ਵੀ, ਫੌਜ ਦੇ ਵੀ ਇੱਥੇ ਲੱਗੇ ਹੋਏ ਨੇ। ਤਾਂ ਸੇਵਾ ਭਾਵਨਾ ਦੇ ਨਾਲ ਜਿਹੜੀ ਇੱਥੇ ਸੇਵਾ ਕੀਤੀ ਜਾ ਰਹੀ ਹੈ। ਸੋ ਕੁਛ ਦੇਰ ਪਹਿਲਾਂ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੀ ਪੁੱਜੇ ਸਨ। ਉਹਨਾਂ ਨੇ ਵੀ ਇੱਥੇ ਗੱਲਬਾਤ ਕੀਤੀ ਆਣ ਕੇ ਬਾਬਾ ਜੀ ਨਾਲ। ਸੋ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ, ਆਖਿਰ ਕੀ ਕਹਿਣਾ ਚਾਹੁੰਦੇ ਹਨ, ਕਿਉਂਕਿ ਇਹ ਜਿਹੜਾ ਬੰਨ੍ਹ ਹੈ ਇਹ ਅਗਰ ਟੁੱਟਦਾ ਸੀ ਤਾਂ ਬੜਾ ਵੱਡਾ ਜਿਹੜਾ ਨੁਕਸਾਨ ਇੱਥੇ ਹੋ ਸਕਦਾ ਸੀ। ਤਾਂ ਸੋ ਫਿਲਹਾਲ ਇੱਥੇ ਲਗਾਤਾਰ ਤੁਸੀਂ ਤਸਵੀਰਾਂ ਵਿੱਚ ਦੇਖ ਰਹੇ ਹੋ ਕਿ ਜਿਹੜੇ ਫੌਜ ਦੇ ਜਵਾਨ ਨੇ ਮਿੱਟੀ ਪਾ ਕੇ ਜਿਹੜਾ ਇਸ ਬੰਨ੍ਹ ਨੂੰ ਜਿਹੜਾ ਮਜ਼ਬੂਤ ਕਰ ਰਹੇ ਨੇ। ਸੋ ਤਸਵੀਰਾਂ ਨੇ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਸਭਰਾ ਦੀਆਂ, ਧੁੱਸੀ ਬੰਨ੍ਹ ਦੀਆਂ। ਸੋ ਤੁਸੀਂ ਦੇਖ ਰਹੇ ਹੋ ਕਿ ਵੱਡੀ ਗਿਣਤੀ ਵਿੱਚ ਇੱਥੇ ਸੇਵਾਦਾਰ ਨੇ ਜਿਹੜੇ ਉਹ ਸੇਵਾ ਨਿਭਾ ਰਹੇ ਨੇ ਤੇ ਉਹਨਾਂ ਵੱਲੋਂ ਜਿਹੜਾ ਇਸ ਜਿਹੜਾ ਬੰਨ੍ਹ ਨੂੰ ਟੁੱਟਣ ਤੋਂ ਬਚਾ ਲਿਆ ਗਿਆ ਕਹਿ ਸਕਦੇ ਹਾਂ। ਸਾਡੇ ਨਾਲ ਇੱਥੇ ਬਾਬਾ ਜੀ ਮੌਜੂਦ ਨੇ, ਗੱਲਬਾਤ ਕਰਾਂਗੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਬਾਬਾ ਜੀ ਕੀ ਕਹੋਗੇ, ਲਗਾਤਾਰ ਕਾਰ ਸੇਵਾ ਸਰਹਾਲੀ ਸਾਹਿਬ ਵਾਲੇ ਬਾਬਿਆਂ ਨੇ ਇੱਥੇ ਸੇਵਾ ਸੰਭਾਲੀ ਹੈ, ਤਾਂ ਕਹਿ ਸਕਦੇ ਹਾਂ ਕਿ ਜਿਹੜਾ ਬੰਨ੍ਹ ਹੁਣ ਤੱਕ ਬਚਿਆ ਏ ਉਹਨਾਂ ਦੇ ਸੇਵਾ ਦੇ ਨਾਲ ਹੀ ਬਚਿਆ ਹੈ। ਕੀ ਕਹਿਣਾ ਚਾਹੋਗੇ?
ਮਹਾਂਪੁਰਖ ਸੰਤ ਬਾਬਾ ਤਾਰਾ ਸਿੰਘ, ਸੰਤ ਬਾਬਾ ਚਰਨ ਸਿੰਘ ਜੀ ਦੇ ਅਗਾੜੀ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ, ਬਾਬਾ ਅਗਮ ਸਿੰਘ ਜੀ, ਇਹਨਾਂ ਨੇ ਥਾਂ ਥਾਂ ਜਥੇਦਾਰਾਂ ਦੀਆਂ ਡਿਊਟੀਆਂ ਲਾਈਆਂ ਹੋਈਆਂ। ਜਦੋਂ ਦਾ ਪਾਣੀ ਆਇਆ ਇਸ ਗੱਲ ਨੂੰ ਮਹੀਨਾ ਸਵਾ ਮਹੀਨਾ ਲੰਘ ਹੀ ਚੱਲਿਆ ਪਾਣੀ ਆਏ ਨੂੰ, ਕੋਈ ਦਿਨ ਵੱਧ ਵੀ ਘੱਟ ਹੋ ਸਕਦਾ ਥੋੜ੍ਹਾ ਬਹੁਤਾ। ਤੇ ਜਦੋਂ ਦੇ ਆਏ ਆ, ਉਦੋਂ ਦੇ ਸਾਰਿਆਂ ਸਿੰਘਾਂ ਦੀਆਂ ਡਿਊਟੀਆਂ ਲਾਈਆਂ। ਸਾਡੀ ਡਿਊਟੀ ਪਹਿਲਾਂ ਬਾਊਪੁਰ ਲਾਈ ਸੀ ਤੇ ਬਾਊਪੁਰ ਗਏ ਤੇ ਉਹ ਥੋੜ੍ਹਾ ਜਿਹਾ ਬੰਨ੍ਹ ਟੁੱਟਾ ਤੇ ਅਸੀਂ ਬੰਨ੍ਹਣ ਲੱਗ ਪਏ ਤੇ ਉਹ ਜੀਸੀਬੀ ਮੰਗਾ ਲਏ ਦੋ, ਉਹ ਸਾਡੇ ਬੰਨ੍ਹਦੇ ਬੰਨ੍ਹਦੇ ਆਹ ਤੋੜੇ ਨਹੀਂ ਐਡੀ ਛੇਤੀ ਸਾਡੇ ਕੋਲ ਬਣੇ ਤੇ ਫਿਰ ਉਹ ਅਗਾੜੀ ਹੋਰ ਸਮਾਨ ਨਹੀਂ ਮਿਲ ਸਕਿਆ ਸਾਨੂੰ, ਉਹ ਮਿੰਟਾਂ 'ਚ ਕਿੱਲਾ ਹਰਾ ਹੋ ਗਿਆ। ਜਿਹੜਾ ਜੀਸੀਬੀ ਉਹ ਵੀ ਡੁੱਬ ਚੱਲੇ ਸੀ ਬਾਊਪੁਰ, ਤੇ ਉਹ ਮੁੜ ਕੇ ਜਦੋਂ ਉੱਧਰੋਂ ਮਹਾਰਾਜ ਦੀ ਕਿਰਪਾ ਨਾਲ ਉਹਨਾਂ ਕੱਢ ਲਏ ਦਵਾ ਦਾ, ਅਸੀਂ ਕੱਢ ਕੇ ਲੈ ਜਾਓ, ਉਹਦਾ ਉਹ ਭਰਿਆ ਹੀ ਆ ਜਿੰਨਾ ਗਾ ਉਹ ਬਸ ਉਸ ਤਰ੍ਹਾਂ ਪਾਣੀ ਤੁਰਿਆ ਜਾਂਦਾ। 2-1.5 ਕਿੱਲਾ ਬਣ ਗਿਆ, 2 ਕਿੱਲੇ ਬਣ ਗਏ, 2.5 ਬਣ ਗਏ। ਹੁਣ ਹੋਰ ਵੀ ਦੋ ਤਿੰਨ ਚੌਂ ਥਾਵਾਂ ਦਾ ਟੁੱਟਾ ਪਾਣੀ ਉੱਧਰ ਵਾਲੀਆਂ ਦਾ। ਤੇ ਫਿਰ ਇੱਥੇ ਫਿਰ ਨਾ ਆਹ ਬੰਨ੍ਹ ਜਿਹੜਾ ਇੱਥੋਂ ਪਿੱਛੇ ਪਿੱਛੇ ਆ ਤੇ ਉਹ ਮਾੜਾ ਜਿਹਾ ਟੁੱਟਾ ਤੇ ਮੇਹਰ ਸਿੰਘ ਨੇ ਆਂਦਾ, ਇਹਨੇ ਫੋਨ ਕੀਤਾ ਵੀ ਇਹ ਬੰਨ੍ਹ ਟੁੱਟ ਚੱਲਿਆ, ਦਵਾ ਦਵਾ ਜੋ। ਤੇ ਅਸੀਂ ਸੰਗਤਾਂ ਲੱਦੀਆਂ ਸੀ ਗੱਡੀ ਦੇ ਹਰੀਕੇ, ਉੱਥੋਂ ਲੱਦ ਕੇ ਤੇ ਮੁੰਡੇ ਨੇ ਫੋਨ ਕੀਤਾ, ਅਸੀਂ ਉਹ ਸਾਰੀ ਸੰਗਤ ਜਿਹੜੀ ਇੱਥੇ ਲੈ ਆਏ। ਇੱਥੇ ਵੇਖਿਆ ਤਾਂ ਤੇੜ ਪਾਟੀ ਸੜਕ ਦੇ ਲਾਗੇ ਮੈਂ ਇੰਨੀ ਕੁ ਰਹਿ ਗਿਆ ਵਿੱਥ ਇੰਨੀ ਸੀ ਪਾਟੀ ਦੇ। ਮੁੜ ਕੇ ਦਵਾ ਦਵ ਸਾਰਿਆਂ ਨੇ ਬੇਨਤੀ ਕੀਤੀ, ਜੀਸੀਬੀ ਮੰਗਾ ਲਈ, ਟਰਾਲੀਆਂ ਮੰਗਾ ਲਈਆਂ, ਤੋੜੇ ਮੰਗਾ ਲਏ। ਮੰਗਾ ਕੇ ਤਾਂ ਅਸੀਂ ਉਹਦਾ ਮਹਾਰਾਜ ਸੱਚੇ ਪਾਤਸ਼ਾਹ ਦੀ ਮਿਹਰ ਨਾਲ ਸੰਗਤਾਂ ਆ ਗਈਆਂ। ਸੰਗਤਾਂ ਸਾਡੇ ਕੋਲ ਅੱਗੇ ਦੋ ਤਿੰਨ ਗੱਡੀਆਂ ਸਾਡੇ ਕੋਲ ਅੱਗੇ ਹੈਗੀਆਂ ਸੀ ਤੇ ਹੋਰ ਮੰਗਾ ਲਈਆਂ ਪਿੰਡ ਦੇ ਲਾਗੇ ਲਾਗੇ ਪਿੰਡ ਦੇ ਵੀ ਸਭਰਾਵਾਂ ਦੇ ਵੀ ਆ ਗਏ, ਹੋਰਨਾਂ ਪਿੰਡਾਂ ਨੂੰ ਵੀ ਅਪੀਲ ਕੀਤੀ, ਫੋਨ ਕੀਤੇ, ਉਹ ਵੀ ਆ ਗਏ। ਫਿਰ ਅਸੀਂ ਸਾਰੀ ਸੰਗਤਾਂ ਲਾ ਕੇ ਉਹ ਅਸੀਂ ਕੰਟਰੋਲ ਕਰ ਲਿਆ।
ਅੱਛਾ ਬਾਬਾ ਜੀ, ਅਗਰ ਇਹ ਬੰਨ੍ਹ ਟੁੱਟਦਾ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਹੋ ਸਕਦਾ ਸੀ ਪੰਜਾਬ ਨੂੰ?
ਥੋੜ੍ਹੇ ਥੋੜ੍ਹੇ ਹੋਏ 20-25 ਪਿੰਡ ਤੇ ਮਾਮੂਲੀ ਗੱਲ ਹੀ ਆ। ਤੇ ਜਿਹੜੇ ਬੈਂਕਾਂ ਗਏ ਉਹ ਇਹ ਪਿੰਡ ਹੀ ਆ ਗਿਆ ਬੈਂਕਾਂ ਵਾ। ਜੇ ਆਹ ਰਾਤ ਟੁੱਟ ਜਾਂਦਾ, ਰਾਤ ਅਸੀਂ 3 ਵਜੇ ਦੇ ਲੱਗੇ ਰਹੇ ਇੱਥੇ, ਜੇ ਆਹ ਟੁੱਟ ਜਾਂਦਾ ਤਾਂ ਇਹਨਾਂ ਕੋਲ ਨਿਆਣੇ ਵੀ ਨਹੀਂ ਨਿਕਲਣੇ ਤੇ ਨਾ ਇਹਨਾਂ ਕੋਲ ਪਸ਼ੂ ਨਿਕਲਣੇ।
ਇਹੋ ਜਿਹੀ ਮੁਸ਼ਕਲ ਆ ਜਾਣੀ।
ਬਾਬਾ ਜੀ, ਗੱਲ ਕੀਤੀ ਜਾਵੇ ਤਾਂ ਸੁਖਬੀਰ ਸਿੰਘ ਬਾਦਲ ਵੀ ਹੁਣੇ ਹੁਣੇ ਇੱਥੇ ਆਏ ਸਨ, ਉਹਨਾਂ ਨੇ ਬਾਬਾ ਜੀ ਨਾਲ ਵਾਰਤਾਲਾਪ ਵੀ ਕੀਤੀ ਹੈ। ਕੀ ਕੋਈ ਭਰੋਸਾ ਜਾਂ ਕੋਈ ਉਹਨਾਂ ਵੱਲੋਂ ਮਦਦ ਕੀਤੀ ਗਈ ਇੱਥੇ?
ਮਦਦ ਵੀ ਉਹ ਕਰਦੇ ਆ ਵਿਚਾਰੇ ਜਿੰਨੇ ਜੋਗੇ, ਉਹ ਤਾਂ ਇਹਨਾਂ ਵੀ ਜਿਹੜੀਆਂ ਜਿੰਨੀਆਂ ਸਰਕਾਰਾਂ, ਜਿੰਨੇ ਵਿੱਚ ਅਫਸਰ ਆ ਸਾਡੇ ਨਾਲ ਐਵੇਂ ਤੁਰੇ ਆ। ਹੁਣ ਐਵੇਂ ਆਰਮੀ ਵਾਲੇ ਸਾਡੇ ਨਾਲ ਵੀ ਲੱਗੇ ਹੋਏ ਆ, ਇਹਨਾਂ ਨੂੰ ਅੱਜ 8-10 ਦਿਨ ਹੋ ਗਏ ਸਾਡੇ ਨਾਲ ਲੱਗਿਆਂ ਨੂੰ। ਇਹ ਉੱਥੇ ਆਪਣੇ ਮਰੜੀ ਸਾਡੇ ਨਾਲ ਲੱਗੇ ਰਹੇ ਆ, 3-4 ਦਿਨ ਉੱਥੇ ਲਾਏ ਆ। ਫਿਰ ਇੱਥੇ ਦੇਖਿਆ ਵੀ ਜ਼ਿਆਦਾ ਮੁਸ਼ਕਲ ਆ, ਫਿਰ ਇੱਥੇ ਆ ਗਏ ਆ। ਜਿਹੜੀ ਸਰਕਾਰ ਵੀ ਆ ਜਿੰਨੇ ਕੁ ਜੋਗੀ ਆਪਦਾ ਕੰਮ ਕਰੀ ਜਾਂਦੀ ਆ, ਪਰ ਇਹ ਸਰਕਾਰ ਸਾਡੀ ਜਿਹੜੀ ਆ ਕੋਈ ਮਤਲਬ ਇਹ ਸੰਗਤ ਸੰਗਤ ਵਾ, ਤਾਂ ਅਸੀਂ ਸੰਗਤ ਦੇ ਨਾਲ ਜੁੜੇ ਆ, ਸੰਗਤ ਸਾਡੇ ਨਾਲ ਜੁੜੀ ਹੋਈ ਆ। ਤਾਂ ਅਸੀਂ ਜਦੋਂ ਸੰਗਤ ਨੂੰ ਮਾੜਾ ਜਿਹਾ ਫੋਨ ਲਾਉਂਦੇ ਆ, ਸੰਗਤ ਅਸੀਂ ਕੁੰਭਾਂ ਦੇ ਕੁੰਭਾਂ ਤੁਹਾਡੇ ਸਾਹਮਣੇ ਲੱਖਾਂ ਹਜ਼ਾਰਾਂ ਦਾ ਸੰਗਤ ਤੁਰੀ ਫਿਰਦੀ ਬੰਨੀ ਆ। ਅੱਜ ਸਵੇਰੇ ਰਾਤ ਆਹ ਟੁੱਟ ਚੱਲਿਆ ਸੀ ਤੇ ਇਹ ਸਾਰੀ ਸੰਗਤ ਨੇ ਇਸੇ ਬੱਧਾ 3 ਵਜੇ ਤਾਈਂ ਇਹ ਉਤਰ ਗਈ ਤਾਂ ਤੇ ਸਵੇਰੇ 9 ਵਜੇ ਨਾਲ ਉੱਧਰਲਾ ਕੰਮ ਹੋ ਗਿਆ। ਫਿਰ ਉਸੇ ਵੇਲੇ ਉਹਨਾਂ ਨੇ ਫੋਨ ਕੀਤਾ ਪਿੰਡ ਵਾਲਿਆਂ ਦਾ, ਅਸੀਂ ਮਿੰਟੋ ਮਿੰਟੀ ਆ ਗਏ, ਬਾਬਾ ਜੀ ਆ ਗਏ, ਉਹਨਾਂ ਉਹ ਚੱਲੇ ਸੀ ਉੱਧਰ ਆਪਣੇ ਤੇ ਉੱਧਰੋਂ ਮੁੜ ਕੇ ਮੈਂ ਡੱਕ ਲਿਆ ਤੇ ਡੱਕ ਲਿਆ ਤੇ ਉਹ ਮੈਂ ਕਿਹਾ ਵੀ ਇਹ ਤਾਂ ਤੁਸੀਂ ਹੁਣ ਇਹ ਕੰਮ ਜ਼ਿਆਦਾ ਵੱਧ ਗਿਆ ਤੇ ਬਾਦਸ਼ਾਹ ਤੁਸੀਂ ਇੱਥੇ ਆ ਜਾਓ। ਬਾਬਾ ਜੀ ਫਿਰ ਇੱਥੇ ਆ ਗਏ, ਉਹਨਾਂ ਆ ਕੇ ਪਹਿਲਾਂ ਗਰੇਡ ਸੁੱਟਿਆ ਆ ਕੇ, ਮੁੜ ਕੇ ਆ ਕੇ ਆਂਹਦੇ ਵੀ ਤੋੜੇ ਆ ਨਹੀਂ, ਇਹ ਤੋੜੇ ਭਰਾਏ ਤੇ ਸੁੱਟ ਕੇ ਤੇ ਉਹ ਗਰੇਡ ਜਿਹੜਾ ਉੱਥੋਂ ਆਏ ਸੜਕ ਤੋਂ ਅਗਲੀ ਸੜਕ 'ਤੇ ਪਾਣੀ ਚੱਲ ਚੱਲਿਆ ਸੀ, ਉਹ ਤੇੜਾਂ ਪਾੜੀਆਂ ਤਾਂ ਆਪ ਹੀ ਵੇਖ ਕੇ ਆ ਤੇ ਉਹ ਉਹਨਾਂ ਚਿਰ ਨੂੰ ਮਹਾਰਾਜ ਦੀ ਮਿਹਰ ਨਾਲ ਹੁਣ ਕੰਟਰੋਲ ਹੋ ਗਿਆ ਉੱਥੋਂ ਦਾ ਵੀ। ਤੇ ਸੰਗਤਾਂ ਲੱਗੀਆਂ।
ਸੋ ਇਹ ਸੇਵਾਦਾਰ ਨੇ ਜਿਨ੍ਹਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਬਾਬਾ ਜੀ ਵੱਲੋਂ ਉੱਥੇ ਮੌਕੇ ਤੇ ਪਹੁੰਚ ਕੇ ਜਿਹੜਾ ਕਹਿ ਸਕਦੇ ਹਾਂ ਕਿ ਇਸ ਬੰਨ੍ਹ ਨੂੰ ਟੁੱਟਣੋਂ ਬਚਾਇਆ। ਤਾਂ ਸਾਡੇ ਨਾਲ ਬਾਈ ਜੀ ਵੀ ਮੌਜੂਦ ਨੇ। ਹਾਂਜੀ ਵੀਰੇ, ਲਗਾਤਾਰ ਇੱਥੇ ਤੁਸੀਂ ਵੀ ਸੇਵਾ ਤੇ ਡਟੇ ਹੋਏ, ਤਾਂ ਕਿਤੇ ਨਾ ਕਿਤੇ ਜੇ ਦੇਖੀਏ ਤਾਂ ਰਾਸ਼ਨ ਦੀ ਕਮੀ ਨਹੀਂ ਹੈ, ਸੇਵਾਦਾਰ ਬਹੁਤ ਨੇ, ਸੰਸਥਾਵਾਂ ਬਹੁਤ ਨੇ। ਤਾਂ ਬਾਈ ਜੀ, ਕਿਤੇ ਨਾ ਕਿਤੇ ਕੁਛ ਲੋਕ ਰਾਸ਼ਨ ਦੀ ਲੁੱਟ ਵੀ ਕਰ ਰਹੇ ਨੇ। ਸੋ ਬਾਈ ਜੀ, ਕੀ ਕਹਿਣਾ ਚਾਹੋਗੇ, ਕਿਉਂਕਿ ਜਿਹੜਾ ਲੋੜਵੰਦ ਹੈ ਉਸ ਵਿਅਕਤੀ ਤੱਕ ਜਿਹੜਾ ਸਹੀ ਰਾਸ਼ਨ ਪੁੱਜਣਾ ਚਾਹੀਦਾ, ਤਾਂ ਜਿਹੜੇ ਲੋਕ ਲੁੱਟ ਕਰ ਰਹੇ ਨੇ, ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਰਾਸ਼ਨ ਦੇ ਬਾਰੇ ਤੇ ਆਪ ਜੀ ਨੂੰ ਪਤਾ ਹੀ ਆ ਕਿ ਇੱਥੇ ਨੁਕਸਾਨ ਜਿਹੜਾ ਵਾ ਜਿਹੜੇ ਵਿੱਚ ਹੀ ਘਰ ਦਰਿਆ ਦੇ ਉਹਨਾਂ ਦਾ ਹੋਇਆ, ਤੇ ਕੁਝ ਘਰ ਹੈਗੇ ਆ ਦੂਸਰੀ ਸਾਈਡ ਤੇ, ਉਹਨਾਂ ਦੀ ਜਿਹੜੀ ਜ਼ਮੀਨ ਜਾਇਦਾਦ ਆ ਜੋ ਕੋਈ ਦਰਿਆ ਦੇ ਵਿੱਚ ਆ, ਤੇ ਇਹ ਤੇ ਜਾਂ ਪਿੰਡ ਦੇ ਮੋਹਤਬਰਾਂ ਨਾਲ ਮਿਲ ਕੇ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਵਾਇਆ ਜਾਵੇ, ਤੇ ਨਹੀਂ ਤੇ ਇੱਕੋ ਇੱਕ ਜਰੀਆ ਵਾ ਜੀ, ਸੰਸਥਾਵਾਂ ਰਾਹੀਂ ਰਾਸ਼ਨ ਜਿਹੜਾ ਜਾਵੇ ਪਹੁੰਚਦਾ ਹੋਵੇ। ਹੁਣ ਸ੍ਰੀਮਾਨ ਬ੍ਰਹਮ ਗਿਆਨੀ ਸੰਤ ਬਾਬਾ ਤਾਰਾ ਸਿੰਘ ਜੀ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ, ਮੌਜੂਦਾ ਮੁਖੀ ਸ੍ਰੀਮਾਨ ਸੰਤ ਬਾਬਾ ਸੁੱਖਾ ਸਿੰਘ ਜੀ, ਬਾਬਾ ਹਾਕਮ ਸਿੰਘ ਜੀ, ਰਮਦਾਸ ਦੇ ਵਿੱਚ ਜਿਹੜਾ ਬੰਨ੍ਹ ਟੁੱਟਿਆ ਹੋਇਆ ਵਾ, ਜੋ ਕੁਝ ਉੱਥੇ ਹਾਲਾਤ ਬਣੇ ਹੋਏ ਆ, ਸੰਪਰਦਾਵਾਂ ਦੇ ਵੱਲੋਂ ਉੱਥੇ ਰਾਸ਼ਨ ਜਿਹੜਾ ਵਾ ਪਹੁੰਚਾਇਆ ਜਾ ਰਿਹਾ ਵਾ। ਸਾਰਾ ਜੋ ਸਹੀ ਟਿਕਾਣੇ ਤੇ ਜਾਣਾ ਚਾਹੀਦਾ ਜਿੱਥੇ ਉਹਨਾਂ ਦੇ ਕੋਲ ਮੁਹੱਈਆ ਹੋ ਰਿਹਾ ਸਾਰਾ ਕੁਝ ਜੀ।
ਅੱਛਾ ਬਾਈ ਵੀ ਬਾਬਾ ਜੀ ਲਗਾਤਾਰ ਸੇਵਾ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਧਰਮ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਕਿਤੇ ਨਾ ਕਿਤੇ ਜਿਹੜੇ ਫੂਕ ਮਾਰ ਕੇ ਕਹਿੰਦੇ ਸੀ ਕਿ ਐਵੇਂ ਕਰ ਦਿੰਦੇ ਵਾ, ਹਾਲੇਲੂਇਆ ਵਾਲੇ ਦੂਜੇ ਤੀਜੇ, ਉਹ ਕਿਤੇ ਮਦਦ ਲਈ ਦਿਖੇ ਤੁਹਾਨੂੰ? ਦਿਖੇ ਦੱਸੋ।
ਵੇਖੋ ਜੀ, ਗੁਰੂ ਸਾਹਿਬ ਦੀ ਕਿਰਪਾ ਸਦਕਾ ਜਿਹੜਾ ਕਾਰਜ ਹੱਥ ਦੇ ਨਾਲ ਹੋਣਾ, ਹੱਥੀਂ ਜਿਹੜਾ ਕਾਰਜ ਹੋਣਾ, ਗੁਰੂ ਨਾਨਕ ਸਾਹਿਬ ਨੇ ਵੀ ਆਪ ਹਲ ਚਲਾਇਆ ਕਰਤਾਰਪੁਰ ਵਿਖੇ ਤੇ ਦੱਸੇ ਹੋਏ ਮਾਰਗ ਤੇ ਸਿੱਖਾਂ ਨੂੰ ਚੱਲਣ ਦੀ ਮਹਾਰਾਜ ਨੇ ਸਿੱਖਿਆ ਜੋ ਸਾਨੂੰ ਪੂਰਨੇ ਪਾ ਕੇ ਦਿੱਤੇ ਆ, ਉਹਨਾਂ ਪੂਰਨਿਆਂ ਉੱਤੇ ਮਹਾਂਪੁਰਖ ਚੱਲ ਰਹੇ ਆ ਤੇ ਗਾਂਹ ਅਸੀਂ ਵੀ ਉਹਨਾਂ ਦੇ ਪੂਰਨਿਆਂ ਦੇ ਉੱਤੇ ਹੀ ਚੱਲ ਰਹੇ ਆ। ਕਿਉਂਕਿ ਫੂਕ ਮਾਰਨ ਵਾਲਾ ਤੇ ਵੇਖੋ, ਜੇ ਫੂਕ ਦੇ ਨਾਲ ਕੋਈ ਮਸਲਾ ਹੱਲ ਹੁੰਦਾ ਹੋਵੇ ਤੇ ਫਿਰ ਤੇ ਦੁਨੀਆ ਦੇ ਕਈ ਮਸਲੇ ਜਿਹੜੇ ਫੂਕਾਂ ਦੇ ਨਾਲ ਹੀ ਹੱਲ ਹੋ ਜਾਣ, ਕਿਉਂਕਿ ਫਿਰ ਤੇ ਫੂਕ ਮਾਰ ਕੇ ਇਹਨੂੰ ਪਾਣੀ ਨੂੰ ਪਰਾਂ ਕੀਤਾ ਜਾ ਸਕਦਾ ਵਾ ਜੇ ਫੂਕ ਦੇ ਵਿੱਚ ਪਾਵਰ ਹੋਵੇ। ਪਰ ਇਹ ਜਿਹੜੀ ਘਾਲਣਾ ਕਮਾਈ ਆ, ਹੱਥੀਂ ਕਿਰਤ ਕਰਨੀ ਆ, ਜੋ ਹੱਥੀਂ ਮਿਹਨਤ ਕਰਨੀ ਆ, ਉਹਦੇ ਨਾਲ ਹੀ ਸਭ ਕੁਝ ਹੋਣਾ ਵਾ। ਸਾਨੂੰ ਮਹਾਰਾਜ ਨੇ ਆਪਦੇ ਹੱਥੀਂ ਕਿਰਤ ਕਰਨ ਦਾ ਹੀ ਦੱਸਿਆ ਹੈ ਜੀ।
ਸੋ ਇਹ ਸਨ ਸਾਡੇ ਨਾਲ ਬਾਬਾ ਜੀ ਤੇ ਵੀਰ ਜੀ, ਸੇਵਾ ਤਾਂ ਲਗਾਤਾਰ ਇੱਥੇ ਬੰਨ੍ਹ ਤੇ ਕਰ ਰਹੇ ਨੇ। ਤਾਂ ਇੱਥੇ ਲਗਭਗ ਕਹਿ ਸਕਦੇ ਹਾਂ ਕਿ ਜਿਹੜਾ ਬੰਨ੍ਹ ਹੈ, ਜਿਹੜਾ ਬਾਬਾ ਜੀ ਵੱਲੋਂ ਹੀ ਜਿਹੜਾ ਟੁੱਟਣੋਂ ਬਚਾਇਆ ਗਿਆ, ਕਿਉਂਕਿ ਲਗਾਤਾਰ ਉਹਨਾਂ ਦੇ ਸੇਵਕਾਂ ਵੱਲੋਂ ਇੱਥੇ ਪਿਛਲੇ ਲੰਬੇ ਸਮੇਂ ਤੋਂ ਜਿਹੜੀ ਇੱਥੇ ਸੇਵਾ ਕੀਤੀ ਜਾ ਰਹੀ ਸੀ, ਤਾਂ ਇਸ ਬੰਨ੍ਹ ਨੂੰ ਟੁੱਟਣੋਂ ਬਚਾ ਕੇ ਲਗਭਗ 25 ਤੋਂ 30 ਪਿੰਡ ਨੇ ਜਿਹੜੇ ਉਹ ਨੁਕਸਾਨ ਤੋਂ ਬਚ ਚੁੱਕੇ ਨੇ। ਕੈਮਰਾਮੈਨ ਮਿੱਠੂ ਨਾਲ ਰਵੀ ਖਹਿਰਾ, punjabi lok channel, ਸਭਰਾ ਬੰਨ੍ਹ।